ਦੋਸਤੋ, ਤੁਸੀਂ ਦੇਖ ਰਹੇ ਹੋ ਪ੍ਰੀਤਮ ਫਿੱਟ ਆਰਮੀ ਅਕੈਡਮੀ, ਮਿਹਨਤ ਦਾ ਦੂਸਰਾ ਨਾਮ। ਤੇ ਇਹ ਵੀਡੀਓ ਸਪੈਸ਼ਲੀ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਦਾ ਸੁਪਨਾ ਹੈ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਦਾ, ਵਰਦੀ ਪਾਉਣ ਦਾ, ਚਾਹੇ ਉਹ ਆਰਮੀ ਦੇ ਵਿੱਚ ਹੋਵੇ। Ready girls, up! ਤਾਂ ਅੱਜ ਆਪਾਂ ਕਰਵਾ ਰਹੇ ਬੱਚਿਆਂ ਨੂੰ ਹਿੱਲ ਟ੍ਰੇਨਿੰਗ, ਸਲੋਪ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚਲੋ ਨੀਚੇ। ਇਹ ਦੋਸਤੋ ਉਹ ਬੱਚੇ ਨੇ ਜਿਹੜੇ ਕਿ ਪੇਪਰ ਦੇ ਨਾਲ ਨਾਲ ਗਰਾਊਂਡ ਦੀ ਵੀ ਤਿਆਰੀ ਆਪਣੀ ਅਕੈਡਮੀ ਵਿੱਚ ਰਹਿ ਕੇ ਕਰ ਰਹੇ ਨੇ। ਬਹੁਤ ਹੀ ਘੱਟ ਫੀਸ ਦੇ ਵਿੱਚ ਵਧੀਆ ਤਿਆਰੀ ਪ੍ਰੀਤਮ ਫਿੱਟ ਆਰਮੀ ਅਕੈਡਮੀ, ਕਿਉਂਕਿ ਕੁੜੀਆਂ ਨੂੰ ਫਿਜ਼ੀਕਲ ਐਕਟੀਵਿਟੀ ਦੇ ਵਿੱਚ ਧਿਆਨ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ, ਨਹੀਂ ਤਾਂ ਪਿਛਲੀ ਵਾਰ ਵਾਂਗ ਤੁਹਾਨੂੰ ਪਤਾ ਹੀ ਆ ਕੁੜੀਆਂ ਦਾ ਕਿੰਨਾ ਬੁਰਾ ਹਾਲ ਰਿਹਾ। ਚਲੋ। ਤਾਂ ਜ਼ਰੂਰੀ ਹੈ ਕਿ ਤੁਸੀਂ ਪੇਪਰ ਦੇ ਨਾਲ ਨਾਲ ਫਿਜ਼ੀਕਲ ਤਿਆਰੀ ਹੈ ਜਿਹੜੀ ਬੈਸਟ ਕਰਦੇ ਰਹੋ, ਤਾਂ ਕਿ ਬਾਅਦ ਵਿੱਚ ਤੁਹਾਨੂੰ ਪਛਤਾਉਣਾ ਨਾ ਪੱਲੇ ਪਵੇ ਜਦੋਂ ਤੁਹਾਡਾ ਪੇਪਰ ਪਾਸ ਹੋ ਜਾਂਦਾ ਹੈ। ਸ਼ਾਬਾਸ਼, ਸ਼ਾਬਾਸ਼, slow down. Running, running, running girls, ਸ਼ਾਬਾਸ਼। ਦੋਸਤੋ, ਤੁਸੀਂ ਵੀ ਕਿਸੇ ਵੀ ਟਾਈਮ ਅਕੈਡਮੀ ਜਿਹੜੀ ਜੁਆਇਨ ਕਰ ਸਕਦੇ ਹੋ। ਨੀਚੇ ਤਾਂ ਨੰਬਰ ਡਿਸਪਲੇ ਹੋ ਰਿਹਾ। ਕੁੜੀਆਂ ਦੇ ਰਹਿਣ ਸਹਿਣ, ਖਾਣ ਪੀਣ ਦਾ ਪ੍ਰੋਪਰ ਪ੍ਰਬੰਧ ਹੈ ਜੀ। ਅਲੱਗ ਤੋਂ ਸਿਰਫ ਕੁੜੀਆਂ ਕੁੜੀਆਂ ਦੀ ਟ੍ਰੇਨਿੰਗ ਚੱਲ ਰਹੀ ਹੈ, ਠੀਕ ਹੈ। ਕੁਝ ਬੱਚੇ ਇੱਧਰ ਲੱਗੇ ਹੋਏ ਨੇ ਦੇਖੋ, ਠੀਕ ਹੈ, ਟ੍ਰੇਨਿੰਗ ਕਰਨ ਦੇ ਲਈ। ਕੁਝ ਬੱਚੇ ਗਰਾਊਂਡ ਦੇ ਵਿੱਚ ਰਨਿੰਗ ਕਰ ਰਹੇ ਨੇ। ਤਾਂ ਬਹੁਤ ਹੀ ਵਧੀਆ ਇੱਕ ਪਲੇਟਫਾਰਮ ਤੁਹਾਨੂੰ ਮਿਲ ਰਿਹਾ ਹੈ, ਜਿੱਥੇ ਕਿ ਤੁਸੀਂ ਪੇਪਰ ਦੇ ਨਾਲ ਨਾਲ ਫਿਜ਼ੀਕਲ ਦੀ ਸਟੱਡੀ ਕਰ ਸਕਦੇ ਹੋ, ਗਰਾਊਂਡ ਦੀ ਤਿਆਰੀ, ਚਲੋ ਤਿਆਰੀ ਜਿਹੜੀ ਕਰ ਸਕਦੇ ਹੋ। ਤੇ ਜੁਆਇਨ ਪ੍ਰੀਤਮ ਫਿੱਟ ਆਰਮੀ ਅਕੈਡਮੀ, ਮੈਨੂੰ ਇੰਤਜ਼ਾਰ ਰਹੇਗਾ ਤੁਹਾਡਾ। ਸਪੀਡ, ਸ਼ਾਬਾਸ਼, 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 ਸ਼ਾਬਾਸ਼। ਚਲੋ ਦੌੜ ਕੇ ਨੀਚੇ।
ਵੀਰ ਜੀ ਅੱਧੇ ਦੇ।
ਇਹ ਦੋਸਤੋ ਆਪਣਾ ਕੁੜੀਆਂ ਦਾ ਬੈਚ ਪੰਜਾਬ ਪੁਲਿਸ ਕਾਂਸਟੇਬਲ। ਕੁਝ ਬੱਚੇ ਇੱਧਰ ਕਰ ਰਹੇ ਨੇ, ਕੁਝ ਬੱਚੇ ਉੱਧਰ ਗਰਾਊਂਡ ਦੇ ਵਿੱਚ ਛੱਡੇ ਹੋਏ ਆਪਾਂ ਨੇ। ਤੇ।